ਸਾਡੇ ਐਮਐਲਏ ਸਾਹਿਬਾਨ ਨੇ, ਮੰਤਰੀ ਸਾਹਿਬਾਨ ਨੇ ਚੰਗਾ ਕੰਮ ਕੀਤਾ, ਉੱਥੇ ਸੰਗਤ ਨੇ ਵੀ ਆਪ ਮੁਹਾਰੇ ਹੋ ਕੇ, ਖਾਸ ਕਰਕੇ ਪੰਜਾਬ ਦੀ ਨੌਜਵਾਨ ਪੀੜ੍ਹੀ ਨੇ, ਜਿਨ੍ਹਾਂ ਨੂੰ ਇਤਿਹਾਸ 'ਚ ਪਹਿਲੋਂ ਜਿਹੜਾ ਵਾ ਬਦਨਾਮ ਕਰਨ ਦੀਆਂ ਬੜੀਆਂ ਕੋਝੀਆਂ ਚਾਲਾਂ ਜਿਹੜੀਆਂ ਨੇ ਉਹ ਕੀਤੀਆਂ ਜਾਂਦੀਆਂ ਰਹੀਆਂ, ਪਰ ਸਾਡੇ ਨੌਜਵਾਨ ਪੀੜ੍ਹੀ ਨੇ ਦਿਖਾ ਦਿੱਤਾ ਕਿ ਉਹ ਅਜੇ ਵੀ ਜਿਹੜਾ ਵਾ ਜੋ ਸਾਡੇ ਗੁਰੂ ਸਾਹਿਬ ਨੇ ਸਾਨੂੰ ਫਲਸਫਾ ਦਿੱਤਾ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਚੜ੍ਹਦੀ ਕਲਾ 'ਚ ਰਹੇ ਨੇ। ਕਈ ਵਾਰ ਪੰਜਾਬ ਡਿੱਗਿਆ, ਕਈ ਵਾਰ ਉੱਠਿਆ। ਸੋ ਇਹ ਸਾਡਾ ਇਤਿਹਾਸ ਰਿਹਾ ਪੰਜਾਬ ਦਾ, ਔਰ ਇਸ ਵਾਰਾਂ ਵੀ ਪੰਜਾਬ ਜਿਹੜਾ ਵਾ ਥੋੜ੍ਹਾ ਨੁਕਸਾਨ ਜ਼ਰੂਰ ਹੋਇਆ ਵਾ, ਪਰ ਇਹਦੇ ਤੋਂ ਵੀ ਜਿਹੜਾ ਤਗੜਾ ਹੋ ਕੇ ਪੰਜਾਬ ਦੁਬਾਰਾ ਉੱਭਰਿਆ।
ਪ੍ਰਧਾਨ ਮੰਤਰੀ ਜੀ 12,000 ਕਰੋੜ ਦੀ ਗੱਲ ਕਰਦੇ ਆ ਕਿ ਪੰਜਾਬ ਸਰਕਾਰ ਕੋਲ ਸਾਡਾ ਡਿਜ਼ਾਸਟਰ ਫੰਡ ਪਿਆ। ਪੰਜਾਬ ਸਰਕਾਰ ਦਾ ਕੀ ਸਪਸ਼ਟੀਕਰਨ ਆ ਕਿ ਉਹ ਜਿਹੜਾ ਫੰਡ ਆ ਕਿ ਜਾਂ ਇੱਕ ਪ੍ਰਧਾਨ ਮੰਤਰੀ ਦਾ ਸਿਆਸੀ ਬਿਆਨ?
ਨਹੀਂ, ਮੈਂ ਉਹ ਦੱਸਣਾ ਚਾਹੁੰਦਾ ਕਿ ਫੰਡ ਜ਼ਰੂਰ ਉਹ ਹੈਗਾ, ਪਰ ਉਹਦੇ ਤੇ ਜਿਹੜੀਆਂ ਕੰਡੀਸ਼ਨਾਂ ਲਾਈਆਂ ਨੇ, ਉਹਦੇ 'ਚ ਤੁਹਾਨੂੰ ਮੈਂ ਇੱਕ ਉਦਾਹਰਨ ਦੇ ਦਿੰਦਾ ਕਿ ਉਹਦੇ 'ਚ ਕੰਡੀਸ਼ਨ ਆ 12,000 ਕਰੋੜ ਜਿਹੜਾ ਸੈਂਟਰ, ਸਾਰੀਆਂ ਸਟੇਟਾਂ ਨੂੰ ਇਹਨਾਂ ਨੇ ਲਿਮਿਟ ਸੈੱਟ ਕੀਤੀ ਹੁੰਦੀ ਆ, ਨੈਚੁਰਲ ਡਿਜ਼ਾਸਟਰ ਫੰਡ ਹੁੰਦਾ ਕਿ ਜਿੱਥੇ ਵੀ ਕੋਈ ਕੁਦਰਤੀ ਕਰੋਪੀ ਆਉਂਦੀ ਆ, ਉੱਥੇ ਉਹ ਫੰਡ ਜਿਹੜਾ ਵਾ ਉਹ ਰਿਜ਼ਰਵ ਹੁੰਦਾ, ਪਰ ਉਹਦੇ ਤੇ ਟਰਮਸ ਐਂਡ ਕੰਡੀਸ਼ਨਸ ਹੁੰਦੀਆਂ ਨੇ ਕਿ ਤੁਸੀਂ ਕਿੱਥੇ ਵਰਤ ਸਕਦੇ ਹੋ। ਹੁਣ ਮੰਨ ਲਓ ਉਹਦੀ ਜਿਹੜੀ ਸਭ ਤੋਂ ਵੱਡਾ ਜਿਹੜਾ ਲੂਪ ਹੋਲ ਆ ਇਸ ਵੇਲੇ ਕਿ ਕਿਸਾਨਾਂ ਦਾ ਜਿਹੜਾ ਫਸਲ ਦਾ 4.5 ਲੱਖ ਏਕੜ ਦਾ ਤਕਰੀਬਨ, ਅਜੇ ਅੰਕੜੇ ਹੋਰ ਵੀ ਵੱਧ ਰਹੇ ਆ ਕਿ 4.5 ਲੱਖ ਹਾਂ, ਤੇ ਬਹੁਤ 10 ਲੱਖ ਏਕੜ ਤੋਂ ਵੱਧ ਜਾਣਾ, ਬਹੁਤ ਵੱਡਾ ਨੁਕਸਾਨ ਹੋਇਆ।
11 ਲੱਖ ਏਕੜ ਤੱਕ ਹੋ।
ਤੇ ਉਹਦਾ ਜਿਹੜਾ ਕੰਪਨਸੇਸ਼ਨ ਹੈ ਇਸ ਵੇਲੇ 6800 ਰੁਪਇਆ ਵਾ ਸਿਰਫ, ਜਿਹੜਾ ਕਿ ਮਾਨ ਸਾਹਿਬ ਨੇ ਵੀ ਮੰਗ ਕੀਤੀ ਆ ਕਿ ਘੱਟੋ ਘੱਟ 50,000 ਰੁਪਇਆ ਪ੍ਰਤੀ ਏਕੜ ਜਿਹੜਾ ਵਾ ਉਹ ਮੁਆਵਜ਼ਾ ਹੋਣਾ ਚਾਹੀਦਾ।
ਖੇਤੀ ਨਾਲ ਸੰਬੰਧਿਤ ਧੰਦੇ ਆ, ਪੋਲਟਰੀ ਆ, ਡੇਅਰੀ ਆ, ਜਾਂ ਛੋਟੇ ਸੈਲਰ ਨੇ ਜਾਂ ਕੁਝ ਚੱਕੀਆਂ ਲੱਗੀਆਂ ਨੇ।
ਇਹ ਸਾਰੇ ਦੀ ਅਸੈਸਮੈਂਟ ਹੋ ਰਹੀ ਹੈ, ਜਿਨ੍ਹਾਂ ਦਾ ਬਿਜ਼ਨਸ ਦਾ ਨੁਕਸਾਨ ਹੋਇਆ ਵਾ, ਉਹਦੀ ਵੀ ਜਿਹੜੀ ਆ ਜਿੱਦਾਂ ਜ਼ਮੀਨ ਦੀਆਂ ਗਰਦੌਰੀਆਂ ਹੁੰਦੀਆਂ, ਉਹਦੀ ਵੀ ਅਸੈਸਮੈਂਟ ਕੀਤੀ ਜਾ ਰਹੀ ਆ। ਔਰ ਉਹਦੇ 'ਚ ਵੀ ਮਦਦ ਜਿਹੜੀ ਸਰਕਾਰ ਵੱਲੋਂ ਸਾਡੀ ਕੋਸ਼ਿਸ਼ ਆ ਕਿ ਵੱਧ ਤੋਂ ਵੱਧ ਮਦਦ ਹਰ ਉਸ ਬਿਜ਼ਨਸ ਦੀ, ਭਾਵੇਂ ਛੋਟੇ ਤੋਂ ਛੋਟਾ ਵਾ ਪਿੰਡਾਂ 'ਚ, ਭਾਵੇਂ ਕਿਸੇ ਦੀ ਕਰਿਆਨੇ ਦੀ ਦੁਕਾਨ ਆ, ਭਾਵੇਂ ਕਿਸੇ ਦੀ ਕੋਈ ਚੱਕੀ ਆ, ਜਿੱਦਾਂ ਤੁਸੀਂ ਦੱਸਿਆ ਕਿ ਹਰ ਇੱਕ ਦੀ ਮਦਦ ਜਿਸ ਤਰ੍ਹਾਂ ਉਹਦਾ ਨੁਕਸਾਨ ਹੋਇਆ, ਸਰਕਾਰ ਜਿੰਨੀ ਵੱਧ ਤੋਂ ਵੱਧ
ਕਿਸਾਨਾਂ ਦੀ ਗੰਨੇ ਦੀ ਅਦਾਇਗੀ ਦਾ ਮਸਲਾ ਅਟਕ ਰਿਹਾ। ਵਿਧਾਇਕ ਸ਼ੈਰੀ ਕਲਸੀ ਦੇ ਘਰ ਅਗਾੜੀ ਧਰਨਾ ਲੱਗਿਆ ਲਗਾਤਾਰ। ਇਹ ਕਿਉਂ ਗੱਲ ਅੜੀ ਆ ਕਿ 100, 125 ਕਰੋੜ ਦਾ ਸਾਰਾ ਮਸਲਾ?
ਇਹ ਮਸਲਾ ਕਾਫੀ ਪਹਿਲੋਂ ਹੱਲ ਹੋ ਜਾਣਾ ਸੀ, ਪਰ ਆ ਜਿੱਦਾਂ ਹੜ੍ਹਾਂ ਕਰਕੇ ਸਾਰਾ ਧਿਆਨ ਸਰਕਾਰ ਦਾ ਜਿਹੜਾ, ਅਫਸਰਸ਼ਾਹੀ ਦਾ, ਹਰ ਇੱਕ ਦਾ ਜਿਹੜਾ ਇੱਕ ਮਹੀਨੇ ਤੋਂ ਹੀ ਲਗਾਤਾਰ ਸੇਵਾ 'ਚ ਰੁੱਝੇ ਹੋਏ ਆ।
ਸੋ ਉਹਦੇ ਕਰਕੇ ਮੈਂ ਮੇਰੀ ਬੇਨਤੀ ਸੁਣ ਲਓ, ਇਹਦੇ ਕਰਕੇ ਉਹ ਲੇਟ ਹੋਇਆ ਵਾ। ਸੀਐਮ ਸਾਹਿਬ ਦੇ ਇਹ ਧਿਆਨ ਚ ਲਿਆਂਦਾ ਵਾ ਕਿ ਕੋਈ ਬਹੁਤੀ ਵੱਡੀ ਅਮਾਉਂਟ ਨਹੀਂ, ਹਰ ਸਾਲ ਜਿਹੜੀ ਅਦਾਇਗੀ ਕੀਤੀ ਜਾਂਦੀ, ਪਰ ਕਿਉਂਕਿ ਸਾਰੇ ਜਿੰਨਾ ਐਡਮਿਨਿਸਟ੍ਰੇਸ਼ਨ ਆ, ਚੀਫ ਸੈਕਟਰੀ ਤੋਂ ਲੈ ਕੇ ਸਾਰਿਆਂ ਦੀਆਂ ਡਿਊਟੀਆਂ ਜਿਹੜੀਆਂ ਨੇ ਔਨ ਗਰਾਊਂਡ ਲੱਗੀਆਂ ਹੋਈਆਂ। ਸੋ ਉਸ ਕਰਕੇ ਜਿਹੜੇ ਰੂਟੀਨ ਦੇ ਕੰਮ ਨੇ, ਰੂਟੀਨ ਦਾ ਹੀ ਕੰਮ ਸੀਗਾ, ਹਰ ਸਾਲ ਅੱਗੇ ਪੈਸੇ ਰਿਲੀਜ਼ ਹੁੰਦੇ ਸੀ। ਜਿਹੜੇ ਰੂਟੀਨ ਦੇ ਕੰਮ ਆ, ਉਹ ਵੀ ਹੜ੍ਹਾਂ ਕਰਕੇ ਜਿਹੜੇ ਉਹ ਲੇਟ ਹੋਏ ਆ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਜਲਦੀ ਭਵਿੱਖ 'ਚ ਜਿਹੜਾ ਸੀਐਮ ਸਾਹਿਬ ਦੇ ਵੀ ਧਿਆਨ 'ਚ ਆ ਔਰ ਐਗਰੀਕਲਚਰ ਮਿਨਿਸਟਰ ਸਾਹਿਬ ਦੇ ਵੀ ਮੈਂ ਧਿਆਨ 'ਚ ਲਿਆਂਦਾ ਸੀਗਾ, ਔਰ ਇਹ ਮਸਲਾ ਜਿਹੜਾ ਸਰਕਾਰ ਦੇ ਧਿਆਨ 'ਚ ਆ, ਇਹ ਜਲਦੀ ਹੱਲ ਕੀਤਾ ਜਾਵੇ।
ਮੰਤਰੀ ਅਮਨ ਅਰੋੜਾ ਜੀ ਦਾ ਤੇ ਪਾਰਟੀ ਦੇ ਵਿੱਚ ਡਿਵੀਜ਼ਨ ਦੀਆਂ ਗੱਲਾਂ ਚੱਲ ਰਹੀਆਂ ਨੇ, ਇਹਨਾਂ 'ਚ ਕੀ ਸੱਚਾਈ?
ਇਹ ਬਿਲਕੁਲ ਤੱਥਹੀਣ ਗੱਲਾਂ ਨੇ। ਸਾਡੀ ਪਾਰਟੀ ਇੱਕ ਆ, ਕੋਈ ਧੜਾ ਨਹੀਂ, ਕਿਸੇ ਗੱਲ ਦੀ ਨਹੀਂ। ਇਹ ਸਿਰਫ ਜਿਹੜੇ ਸਾਡੇ ਵਿਰੋਧੀ ਨੇ, ਬਿਨਾਂ ਕੋਈ ਮਸਲੇ ਤੋਂ ਜਿਹੜਾ ਵਾ ਮਸਲਾ ਬਣਾਉਣ ਵਾਲੀ।
ਹਲਕਾ ਕਾਦੀਆਂ ਦੇ ਇੰਚਾਰਜ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਹਲਕੇ ਦੇ ਵਿਕਾਸ ਕਾਰਜਾਂ ਦੇ ਲਈ ਪਹੁੰਚੇ ਆ। ਸੋ ਜਿੱਥੇ ਉਹਨਾਂ ਦੇ ਨਾਲ ਵਿਕਾਸ ਦੀਆਂ ਗੱਲਾਂ ਕਰਾਂਗੇ, ਪੰਜਾਬ ਦੀ ਮੌਜੂਦਾ ਰਾਜਨੀਤੀ ਦੀ ਗੱਲ ਕਰਾਂਗੇ, ਸੈਂਟਰ ਸਰਕਾਰ ਦੀ ਰਾਜਨੀਤੀ ਦੀ ਗੱਲਬਾਤ ਕਰਾਂਗੇ। ਸੇਖਵਾਂ ਸਾਹਿਬ, ਕੁਦਰਤੀ ਤੌਰ ਤੇ ਜਿਹੜੀ ਬਰਬਾਦੀ ਪੰਜਾਬ ਦੇ ਵਿੱਚ ਹੋਈ ਆ, ਪੰਜਾਬ ਸਰਕਾਰ ਵੀ ਪੂਰੇ ਤਰੱਦਦ ਦੇ ਨਾਲ ਲੱਗੀ ਹੋਈ ਆ, ਸਿੱਖ ਜਥੇਬੰਦੀਆਂ, ਪੰਜਾਬ ਦੀਆਂ ਸਾਰੀਆਂ ਹੀ ਐਨਜੀਓ ਲੱਗੀਆਂ ਪਈਆਂ ਨੇ, ਫੌਜ, ਪੁਲਿਸ, ਹਰੇਕ ਜਿਹੜਾ ਪ੍ਰਸ਼ਾਸਨ ਲੱਗਿਆ ਪਿਆ। ਕਿੰਨਾ ਕੁ ਨੁਕਸਾਨ ਤੁਸੀਂ ਮੰਨਦੇ ਹੋ ਪੰਜਾਬ?
ਜਿਹੜੇ ਪੁਰਾਣੇ ਬੰਦੇ ਆ, ਸਿਆਣੇ ਬੰਦੇ, ਉਹ ਦੱਸਦੇ ਆ ਕਿ 88 ਨਾਲੋਂ ਵੀ ਵੱਧ ਮਾਰ ਜਿਹੜੀ ਆ ਉਹ ਇੱਥੇ ਪਈ ਆ। ਤਕਰੀਬਨ 1300-1400 ਪਿੰਡ ਸਾਡਾ ਪੰਜਾਬ ਦਾ ਅਫੈਕਟ ਹੋਇਆ ਔਰ 20,000 ਕਰੋੜ ਤੋਂ ਵੱਧ ਦਾ ਨੁਕਸਾਨ ਦੀ ਅਸੈਸਮੈਂਟ ਹੋ ਚੁੱਕੀ ਆ ਔਰ ਇਹਦੇ ਤੋਂ ਕਾਫੀ ਗੁਣਾ ਵੱਧ ਨੁਕਸਾਨ ਜਿਹੜਾ ਵਾ ਉਹ ਪੰਜਾਬ ਦਾ ਹੋ ਗਿਆ। ਇਹ ਤੇ ਆਉਣ ਵਾਲੇ ਸਮੇਂ 'ਚ ਜਿਹੜਾ ਵਾ ਜਦੋਂ ਅੰਕੜੇ ਆਉਣਗੇ ਉਹ ਪਤਾ ਲੱਗੂਗਾ, ਕਿਉਂਕਿ ਕਈਆਂ ਥਾਵਾਂ ਤੇ ਅਜੇ ਪਾਣੀ ਇੰਨਾ ਵਾ ਕਿ ਪਹੁੰਚ ਨਹੀਂ ਗੀ, ਅਸੈਸਮੈਂਟ ਨਹੀਂ ਹੋ ਸਕਦੀ। ਸੋ ਜਦੋਂ ਪਾਣੀ ਲੱਥ ਜਾਏਗਾ, ਸਾਰੀ ਅਸੈਸਮੈਂਟ ਹੋਏਗੀ ਤੇ ਫਿਰ ਪਤਾ ਲੱਗੂਗਾ ਕਿ ਕਿੰਨਾ ਵੱਡਾ ਨੁਕਸਾਨ ਜਿਹੜਾ, ਕਿਉਂਕਿ ਇਲਾਕੇ ਜਦੋਂ ਰੁੜ੍ਹੀ ਗਏ, ਤੁਹਾਡਾ ਰੋਡ ਇਨਫਰਾਸਟ੍ਰਕਚਰ ਰੁੜ੍ਹ ਗਿਆ, ਤੁਹਾਡੇ ਸਕੂਲ ਰੁੜ੍ਹ ਗਏ, ਤੁਹਾਡੇ ਘਰ ਰੁੜ੍ਹ ਗਏ, ਤੁਹਾਡੇ ਪਸ਼ੂ ਡੰਗਰ ਰੁੜ੍ਹ ਗਏ। ਇੱਕ ਤਰ੍ਹਾਂ ਜਿਹੜਾ ਗਰਾਊਂਡ ਜ਼ੀਰੋ ਤੇ ਜਿਹੜਾ ਵਾ ਬਿਲਕੁਲ ਉੱਜੜਨ ਵਾਲਾ ਗੱਲ ਜਿਹੜੀ ਉਹ ਪਿੰਡਾਂ ਦੀ ਹੋ ਗਈ ਆ ਤੇ ਜ਼ੀਰੋ ਤੋਂ ਫੇਰ ਕੰਮ ਜਿਹੜਾ ਵਾ ਸ਼ੁਰੂ ਕਰਨਾ ਪੈਣਾ। ਸੋ ਬਹੁਤ ਵੱਡੀ ਕੁਦਰਤ ਦੀ ਕਰੋਪੀ ਜਿਹੜੀ ਆ ਪਈ ਆ। ਪਰ ਇਹਦੇ ਨਾਲ ਨਾਲ ਮੈਂ ਜਿਹੜਾ ਵਾ ਸਰਾਹਨਾ ਕਰਨਾ ਚਾਹਾਂਗਾ ਜਿਹੜਾ ਪੰਜਾਬੀਆਂ ਨੇ ਜਜ਼ਬਾ ਦਿਖਾਇਆ, ਜਿਹੜੀ ਇੱਕ ਦੂਜੇ ਦੀ ਮਦਦ ਕੀਤੀ ਆ। ਜਿੱਥੇ ਸਰਕਾਰ ਨੇ ਚੰਗਾ ਕੰਮ ਕੀਤਾ, ਸਾਡੇ ਐਮਐਲਏ ਸਾਹਿਬਾਨ ਨੇ, ਮੰਤਰੀ ਸਾਹਿਬਾਨ ਨੇ ਚੰਗਾ ਕੰਮ ਕੀਤਾ, ਉੱਥੇ ਸੰਗਤ ਨੇ ਵੀ ਆਪ ਮੁਹਾਰੇ ਹੋ ਕੇ, ਖਾਸ ਕਰਕੇ ਪੰਜਾਬ ਦੀ ਨੌਜਵਾਨ ਪੀੜ੍ਹੀ ਨੇ, ਜਿਨ੍ਹਾਂ ਨੂੰ ਇਤਿਹਾਸ 'ਚ ਪਹਿਲੋਂ ਜਿਹੜਾ ਵਾ ਬਦਨਾਮ ਕਰਨ ਦੀਆਂ ਬੜੀਆਂ ਕੋਝੀਆਂ ਚਾਲਾਂ ਜਿਹੜੀਆਂ ਨੇ ਉਹ ਕੀਤੀਆਂ ਜਾਂਦੀਆਂ ਰਹੀਆਂ, ਪਰ ਸਾਡੇ ਨੌਜਵਾਨ ਪੀੜ੍ਹੀ ਨੇ ਦਿਖਾ ਦਿੱਤਾ ਕਿ ਉਹ ਅਜੇ ਵੀ ਜਿਹੜਾ ਵਾ ਜੋ ਸਾਡੇ ਗੁਰੂ ਸਾਹਿਬ ਨੇ ਸਾਨੂੰ ਫਲਸਫਾ ਦਿੱਤਾ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਸੋ ਚੜ੍ਹਦੀ ਕਲਾ 'ਚ ਰਹੇ ਨੇ। ਕਈ ਵਾਰ ਪੰਜਾਬ ਡਿੱਗਿਆ, ਕਈ ਵਾਰ ਉੱਠਿਆ। ਸੋ ਇਹ ਸਾਡਾ ਇਤਿਹਾਸ ਰਿਹਾ ਪੰਜਾਬ ਦਾ ਔਰ ਇਸ ਵਾਰਾਂ ਵੀ ਪੰਜਾਬ ਜਿਹੜਾ ਵਾ ਥੋੜਾ ਨੁਕਸਾਨ ਜ਼ਰੂਰ ਹੋਇਆ ਵਾ, ਪਰ ਇਹਦੇ ਤੋਂ ਵੀ ਜਿਹੜਾ ਤਗੜਾ ਹੋ ਕੇ ਪੰਜਾਬ ਦੁਬਾਰਾ ਉੱਭਰੇਗਾ।
ਪ੍ਰਧਾਨ ਮੰਤਰੀ ਜੀ 12,000 ਦੀ ਕਰੋੜ ਦੀ ਗੱਲ ਕਰਦੇ ਆ ਕਿ ਪੰਜਾਬ ਸਰਕਾਰ ਕੋਲ ਸਾਡਾ ਡਿਜ਼ਾਸਟਰ ਫੰਡ ਪਿਆ। ਪੰਜਾਬ ਸਰਕਾਰ ਦਾ ਕੀ ਸਪਸ਼ਟੀਕਰਨ ਆ ਕਿ ਉਹ ਜਿਹੜਾ ਫੰਡ ਆ ਕਿ ਜਾਂ ਇੱਕ ਪ੍ਰਧਾਨ ਮੰਤਰੀ ਦਾ ਸਿਆਸੀ ਬਿਆਨ?
ਨਹੀਂ, ਮੈਂ ਉਹ ਦੱਸਣਾ ਚਾਹੁੰਦਾ ਕਿ ਫੰਡ ਜ਼ਰੂਰ ਉਹ ਹੈਗਾ, ਪਰ ਉਹਦੇ ਤੇ ਜਿਹੜੀਆਂ ਕੰਡੀਸ਼ਨਾਂ ਲਾਈਆਂ ਨੇ, ਉਹਦੇ 'ਚ ਤੁਹਾਨੂੰ ਮੈਂ ਇੱਕ ਉਦਾਹਰਨ ਦੇ ਦਿੰਦਾ ਕਿ ਉਹਦੇ 'ਚ ਕੰਡੀਸ਼ਨ ਆ 12,000 ਕਰੋੜ ਜਿਹੜਾ ਸੈਂਟਰ, ਸਾਰੀਆਂ ਸਟੇਟਾਂ ਨੂੰ ਇਹਨਾਂ ਨੇ ਲਿਮਿਟ ਸੈੱਟ ਕੀਤੀ ਹੁੰਦੀ ਆ। ਨੈਚੁਰਲ ਡਿਜ਼ਾਸਟਰ ਫੰਡ ਹੁੰਦਾ ਕਿ ਜਿੱਥੇ ਵੀ ਕੋਈ ਕੁਦਰਤੀ ਕਰੋਪੀ ਆਉਂਦੀ ਆ, ਉੱਥੇ ਉਹ ਫੰਡ ਜਿਹੜਾ ਵਾ ਉਹ ਰਿਜ਼ਰਵ ਹੁੰਦਾ, ਪਰ ਉਹਦੇ ਤੇ ਟਰਮਸ ਐਂਡ ਕੰਡੀਸ਼ਨਸ ਹੁੰਦੀਆਂ ਨੇ ਕਿ ਤੁਸੀਂ ਕਿੱਥੇ ਵਰਤ ਸਕਦੇ ਹੋ। ਹੁਣ ਮੰਨ ਲਓ ਉਹਦੀ ਜਿਹੜੀ ਸਭ ਤੋਂ ਵੱਡਾ ਜਿਹੜਾ ਲੂਪ ਹੋਲ ਆ ਇਸ ਵੇਲੇ ਕਿ ਕਿਸਾਨਾਂ ਦਾ ਜਿਹੜਾ ਫਸਲ ਦਾ 4.5 ਲੱਖ ਏਕੜ ਦਾ ਤਕਰੀਬਨ, ਅਜੇ ਅੰਕੜੇ ਹੋਰ ਵੀ ਵੱਧ ਰਹੇ ਆ ਕਿ 4.5 ਲੱਖ ਹਾਂ, ਤੇ ਬਹੁਤ 10 ਲੱਖ ਏਕੜ ਤੋਂ ਵੱਧ ਜਾਣਾ, ਤੇ ਬਹੁਤ ਵੱਡਾ ਨੁਕਸਾਨ ਹੋਇਆ।
11 ਲੱਖ ਏਕੜ ਤੱਕ ਹੋ।
ਤੇ ਉਹਦਾ ਜਿਹੜਾ ਕੰਪਨਸੇਸ਼ਨ ਹੈ ਇਸ ਵੇਲੇ 6800 ਰੁਪਇਆ ਵਾ ਸਿਰਫ, ਜਿਹੜਾ ਕਿ ਮਾਨ ਸਾਹਿਬ ਨੇ ਵੀ ਮੰਗ ਕੀਤੀ ਆ ਕਿ ਘੱਟੋ ਘੱਟ 50,000 ਰੁਪਇਆ ਪ੍ਰਤੀ ਏਕੜ ਜਿਹੜਾ ਵਾ ਉਹ ਮੁਆਵਜ਼ਾ ਹੋਣਾ ਚਾਹੀਦਾ। ਤੇ ਜੇ ਹੁਣ 12,000 ਕਰੋੜ ਆ ਤੇ ਉਹਦਾ ਅਸੀਂ 12,000 ਕਰੋੜ ਦਾ ਕੀ ਕਹਿਣਾ, ਜੇ ਉਹਨਾਂ ਕੰਡੀਸ਼ਨ ਹੀ ਲਾਤੀ ਕਿ ਤੁਸੀਂ 6800 ਤੋਂ ਵੱਧ ਦੇ ਹੀ ਨਹੀਂ ਸਕਦੇ।
ਆ ਜ਼ਿਮੀਂਦਾਰਾਂ ਦੀ ਗੱਲ ਕੀਤੀ ਆ, ਨਾਲ ਮਜ਼ਦੂਰਾਂ ਦਾ ਨੁਕਸਾਨ ਹੋਇਆ, ਛੋਟੀ ਮੋਟੀ ਕਿਰਤ ਕਰਨ ਵਾਲਿਆਂ ਦਾ ਨੁਕਸਾਨ ਹੋਇਆ, ਕੀ ਪੰਜਾਬ ਸਰਕਾਰ ਉਹਨਾਂ ਦੀ ਵੀ ਪੂਰਤੀ ਕਰੇਗੀ? ਛੋਟੇ ਮੋਟੇ ਜਿਹੜੇ ਖੇਤੀ ਨਾਲ ਸੰਬੰਧਿਤ ਧੰਦੇ ਆ, ਪੋਲਟਰੀ ਆ, ਡੇਅਰੀ ਆ, ਜਾਂ ਛੋਟੇ ਸੈਲਰ ਨੇ ਜਾਂ ਕੁਝ ਚੱਕੀਆਂ ਲੱਗੀਆਂ ਨੇ।
ਇਹ ਸਾਰੇ ਦੀ ਅਸੈਸਮੈਂਟ ਹੋ ਰਹੀ ਹੈ। ਜਿਨ੍ਹਾਂ ਦਾ ਬਿਜ਼ਨਸ ਦਾ ਨੁਕਸਾਨ ਹੋਇਆ ਵਾ, ਉਹਦੀ ਵੀ ਜਿਹੜੀ ਆ ਜਿੱਦਾਂ ਜ਼ਮੀਨ ਦੀਆਂ ਗਰਦੌਰੀਆਂ ਹੁੰਦੀਆਂ, ਉਹਦੀ ਵੀ ਅਸੈਸਮੈਂਟ ਕੀਤੀ ਜਾ ਰਹੀ ਆ। ਔਰ ਉਹਦੇ 'ਚ ਵੀ ਮਦਦ ਜਿਹੜੀ ਸਰਕਾਰ ਵੱਲੋਂ ਸਾਡੀ ਕੋਸ਼ਿਸ਼ ਆ ਕਿ ਵੱਧ ਤੋਂ ਵੱਧ ਮਦਦ ਹਰ ਉਸ ਬਿਜ਼ਨਸ ਦੀ, ਭਾਵੇਂ ਛੋਟੇ ਤੋਂ ਛੋਟਾ ਵਾ ਪਿੰਡਾਂ 'ਚ, ਭਾਵੇਂ ਕਿਸੇ ਦੀ ਕਰਿਆਨੇ ਦੀ ਦੁਕਾਨ ਆ, ਭਾਵੇਂ ਕਿਸੇ ਦੀ ਕੋਈ ਚੱਕੀ ਆ, ਜਿੱਦਾਂ ਤੁਸੀਂ ਦੱਸਿਆ ਕਿ ਹਰ ਇੱਕ ਦੀ ਮਦਦ ਜਿਸ ਤਰ੍ਹਾਂ ਉਹਦਾ ਨੁਕਸਾਨ ਹੋਇਆ, ਸਰਕਾਰ ਜਿੰਨੀ ਵੱਧ ਤੋਂ ਵੱਧ ਕਰ ਸਕਦੀ ਉਹ ਕਰੇ।
ਕਿਸਾਨਾਂ ਦੀ ਗੰਨੇ ਦੀ ਅਦਾਇਗੀ ਦਾ ਮਸਲਾ ਅਟਕ ਰਿਹਾ। ਵਿਧਾਇਕ ਸ਼ੈਰੀ ਕਲਸੀ ਦੇ ਘਰ ਅਗਾੜੀ ਧਰਨਾ ਲੱਗਿਆ ਲਗਾਤਾਰ। ਇਹ ਕਿਉਂ ਗੱਲ ਅੜੀ ਆ ਕਿ 100, 125 ਕਰੋੜ ਦਾ ਸਾਰਾ ਮਸਲਾ ਹੈ?
ਇਹ ਮਸਲਾ ਕਾਫੀ ਪਹਿਲੋਂ ਹੱਲ ਹੋ ਜਾਣਾ ਸੀ, ਪਰ ਆ ਜਿੱਦਾਂ ਹੜ੍ਹਾਂ ਕਰਕੇ ਸਾਰਾ ਧਿਆਨ ਸਰਕਾਰ ਦਾ ਜਿਹੜਾ ਅਫਸਰਸ਼ਾਹੀ ਦਾ, ਹਰ ਇੱਕ ਦਾ ਜਿਹੜਾ ਇੱਕ ਮਹੀਨੇ ਤੋਂ ਹੀ ਲਗਾਤਾਰ ਸੇਵਾ 'ਚ ਰੁੱਝੇ ਹੋਏ ਆ। ਸੋ ਉਹਦੇ ਕਰਕੇ ਮੈਂ ਮੇਰੀ ਬੇਨਤੀ ਸੁਣ ਲਓ, ਇਹਦੇ ਕਰਕੇ ਉਹ ਲੇਟ ਹੋਇਆ ਵਾ। ਸੀਐਮ ਸਾਹਿਬ ਦੇ ਇਹ ਧਿਆਨ 'ਚ ਲਿਆਂਦਾ ਵਾ ਕਿ ਕੋਈ ਬਹੁਤੀ ਵੱਡੀ ਅਮਾਉਂਟ ਨਹੀਂ, ਹਰ ਸਾਲ ਜਿਹੜੀ ਅਦਾਇਗੀ ਕੀਤੀ ਜਾਂਦੀ ਹੈ, ਪਰ ਕਿਉਂਕਿ ਸਾਰੇ ਜਿੰਨਾ ਐਡਮਿਨਿਸਟ੍ਰੇਸ਼ਨ ਆ, ਚੀਫ ਸੈਕਟਰੀ ਤੋਂ ਲੈ ਕੇ ਸਾਰਿਆਂ ਦੀਆਂ ਡਿਊਟੀਆਂ ਜਿਹੜੀਆਂ ਨੇ ਔਨ ਗਰਾਊਂਡ ਲੱਗੀਆਂ ਹੋਈਆਂ ਨੇ। ਸੋ ਉਸ ਕਰਕੇ ਜਿਹੜੇ ਰੂਟੀਨ ਦੇ ਕੰਮ ਨੇ, ਰੂਟੀਨ ਦਾ ਹੀ ਕੰਮ ਸੀਗਾ, ਹਰ ਸਾਲ ਅੱਗੇ ਪਏ ਰਿਲੀਜ਼ ਹੁੰਦੇ ਸੀ, ਜਿਹੜੇ ਰੂਟੀਨ ਦੇ ਕੰਮ ਆ ਉਹ ਵੀ ਹੜ੍ਹਾਂ ਕਰਕੇ ਜਿਹੜੇ ਉਹ ਲੇਟ ਹੋਏ ਆ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਜਲਦੀ ਭਵਿੱਖ 'ਚ ਜਿਹੜਾ ਸੀਐਮ ਸਾਹਿਬ ਦੇ ਵੀ ਧਿਆਨ 'ਚ ਆ, ਔਰ ਐਗਰੀਕਲਚਰ ਮਿਨਿਸਟਰ ਸਾਹਿਬ ਦੇ ਵੀ ਮੈਂ ਧਿਆਨ ਚ ਲਿਆਂਦਾ ਸੀਗਾ ਔਰ ਇਹ ਮਸਲਾ ਜਿਹੜਾ ਸਰਕਾਰ ਦੇ ਧਿਆਨ ਚ ਆ, ਇਹ ਜਲਦੀ ਹੱਲ ਕੀਤਾ ਜਾਵੇ।
ਮੰਤਰੀ ਅਮਨ ਅਰੋੜਾ ਜੀ ਦਾ ਤੇ ਪਾਰਟੀ ਦੇ ਵਿੱਚ ਡਿਵੀਜ਼ਨ ਦੀਆਂ ਗੱਲਾਂ ਚੱਲ ਰਹੀਆਂ ਨੇ, ਇਹਨਾਂ 'ਚ ਕੀ ਸੱਚਾਈ ਆ?
ਇਹ ਬਿਲਕੁਲ ਤੱਥਹੀਣ ਗੱਲਾਂ ਨੇ। ਸਾਡੀ ਪਾਰਟੀ ਇੱਕ ਆ, ਕੋਈ ਧੜਾ ਨਹੀਂ, ਕਿਸੇ ਗੱਲ ਦੀ ਨਹੀਂ। ਇਹ ਸਿਰਫ ਜਿਹੜੇ ਸਾਡੇ ਵਿਰੋਧੀ ਨੇ, ਬਿਨਾਂ ਕੋਈ ਮਸਲੇ ਤੋਂ ਜਿਹੜਾ ਵਾ ਮਸਲਾ ਬਣਾਉਣ ਵਾਲੀ ਗੱਲ ਆ, ਇਹਦੇ 'ਚ ਕੋਈ ਤੱਥ ਨਹੀਂ ਹੈ।
ਅਮਨ ਅਰੋੜਾ ਜੀ ਵਾਲਾ ਮਸਲਾ ਕਾਫੀ ਭਖ ਗਿਆ ਕਿ ਉਹਨਾਂ ਨੂੰ ਰੋਕਿਆ ਗਿਆ ਸੀਐਮ ਹਾਊਸ ਵਿੱਚ ਜਾਣ ਤੋਂ। ਕੀ ਇਹਦੇ ਵਿੱਚ ਕੋਈ ਦਖਲਅੰਦਾਜ਼ੀ ਆ ਜਾਂ ਕੋਈ ਨਾਰਾਜ਼ਗੀ ਆ?
ਨਹੀਂ ਨਹੀਂ, ਇਹ ਤਾਂ ਕੋਈ ਗੱਲ ਨਹੀਂ, ਅਮਨ ਅਰੋੜਾ ਜੀ ਬੈਟਰ ਦੱਸ ਸਕਦੇ ਆ।
ਤੁਹਾਡੇ ਪ੍ਰਧਾਨ ਨੇ ਪਾਰਟੀ ਦੇ।
ਉਹਦੇ 'ਚ ਕੋਈ ਗੱਲ ਨਹੀਂ ਹੈਗੀ, ਉਹ ਤਾਂ ਰੂਟੀਨ ਦਾ ਕੋਈ ਗੱਲ ਹੋਈ ਆ ਜਿਹਨੂੰ ਇੰਨਾ ਵਧਾ ਚੜਾ ਕੇ ਪੇਸ਼ ਕੀਤਾ ਜਾ ਰਿਹਾ। ਸਾਡੀ ਪਾਰਟੀ ਇੱਕ ਆ, ਬੜੇ ਵਧੀਆ ਢੰਗ ਨਾਲ, ਬੜੇ ਸਮੂਥ ਢੰਗ ਨਾਲ ਜਿਹੜੀ ਗੱਲ ਆ ਉਹ ਚੱਲ ਰਹੀ।
Thank you.
Thank you.
ਸੋ ਇਹ ਸਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ, ਜਿਨ੍ਹਾਂ ਹਲਕੇ ਦੇ ਵਿਕਾਸ ਦੀ ਗੱਲ ਕੀਤੀ ਆ, ਕਿਸਾਨਾਂ ਦੀ ਜਿਹੜੀ ਅਦਾਇਗੀ ਆ ਉਹਦੀ ਗੱਲ ਕੀਤੀ ਆ ਔਰ ਪਾਰਟੀ ਦੀ ਚੜ੍ਹਦੀ ਕਲਾ ਤੇ ਏਕਤਾ ਦੀ ਗੱਲ ਕੀਤੀ ਆ। ਪੁਲਿਸ ਹਠਿਆਲੀ ਤੋਂ ਕਲਮ ਨਿਊਜ਼ ਲਈ ਕੁਲਦੀਪ ਸਿੰਘ ਜਾਫਰਪੁਰ।